3000 ਤੋਂ ਲੈ ਕੇ 5000 ਡਾਲਰ ਤੁਸੀਂ ਬੜੇ ਆਰਾਮ ਨਾਲ ਤੁਸੀਂ ਘਰੇ ਬੈਠ ਕੇ ਤੁਸੀਂ ਕਮਾ ਸਕਦੇ ਹੋ। ਸ਼ਹਿਰ ਤੋਂ ਹੀ ਸ਼ੁਰੂ ਕਰ ਸਕਦੇ ਹੋ। ਤੁਹਾਡੇ ਸ਼ਹਿਰ ਦੀਆਂ ਜਿਹੜੀਆਂ ਚੀਜ਼ਾਂ ਫੇਮਸ ਨੇ, ਮੰਨ ਕੇ ਚਲੋ 2 ਲੱਖ ਤੋਂ ਲੈ ਕੇ 3 ਲੱਖ ਰੁਪਈਆ, 2 ਲੱਖ ਤੋਂ ਲੈ ਕੇ 3 ਲੱਖ ਰੁਪਈਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਆਪਣੇ ਘਰੇ ਰਹਿ ਕੇ ਹੀ ਤੁਸੀਂ ਕਮਾ ਸਕਦੇ ਹੋ। ਇੱਕ ਵੀਡੀਓ ਦੇ ਤੁਹਾਨੂੰ 40-50 ਹਜ਼ਾਰ ਰੁਪਈਆ ਨੋਰਮਲੀ ਮਿਲ ਜਾਣਾ, ਘੱਟੋ ਘੱਟ ਕਿਹਾ ਮੈਂ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਸੋ ਦੋਸਤੋ, ਅਗਰ ਤੁਸੀਂ ਕੈਨੇਡਾ, ਅਮਰੀਕਾ, ਇੰਗਲੈਂਡ, ਨਿਊਜ਼ੀਲੈਂਡ ਵਰਗੇ ਦੇਸ਼ਾਂ ਦੇ ਵਿੱਚ ਰਹਿੰਦੇ ਹੋ ਤੇ ਮੇਰੇ ਦੱਸੇ ਮੁਤਾਬਿਕ ਤੁਸੀਂ ਕੰਮ ਕਰਦੇ ਹੋ, ਤਾਂ ਤੁਸੀਂ ਮਹੀਨੇ ਦੇ 3 ਤੋਂ ਲੈ ਕੇ 5000 ਡਾਲਰ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਸਕਦੇ ਹੋ ਜੀ। ਉਹ ਕਿਹੜਾ ਕੰਮ ਆ, ਉਹਨੂੰ ਕਿਵੇਂ ਕਰਨਾ ਵਾ ਤੇ ਪੈਸੇ ਤੁਹਾਡੇ ਖਾਤੇ ਵਿੱਚ ਕਿਵੇਂ ਆਉਣਗੇ, ਉਹ ਪੂਰੀ ਡਿਟੇਲ ਦੇ ਵਿੱਚ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ ਜੀ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਵੀਡੀਓ ਨੂੰ ਸਕਿਪ ਬਿਲਕੁਲ ਵੀ ਨਾ ਕਰਿਓ ਜੀ। ਅਗਰ ਤੁਸੀਂ ਇੰਡੀਆ ਦੇ ਵਿੱਚ ਰਹਿੰਦੇ ਹੋ, ਅਗਰ ਤੁਸੀਂ ਪੰਜਾਬ ਦੇ ਵਿੱਚ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਰਹਿੰਦੇ ਹੋ, ਤਾਂ ਵੀ ਤੁਸੀਂ ਇਹ ਕੰਮ ਕਰ ਸਕਦੇ ਹੋ। ਪੰਜਾਬੀਆਂ ਦੇ ਵਾਸਤੇ ਮੈਂ ਪਹਿਲਾਂ ਹੀ ਆਲਰੇਡੀ ਇੱਕ ਇਹ ਵੀਡੀਓ ਬਣਾਈ ਹੋਈ ਆ। ਅਗਰ ਤੁਸੀਂ ਉਹ ਮੇਰੀ ਵੀਡੀਓ ਨਹੀਂ ਦੇਖੀ ਤਾਂ ਕੋਈ ਗੱਲ ਨਹੀਂ, ਤੁਸੀਂ ਇਹ ਵੀਡੀਓ ਦੇਖ ਲਓ। ਤੁਹਾਨੂੰ ਇਹ ਵੀਡੀਓ ਦੇਖਣ ਤੋਂ ਬਾਅਦ ਹੀ ਅੰਦਾਜ਼ਾ ਹੋ ਜਾਏਗਾ ਵੀ ਉਹ ਕਿਹੜਾ ਕੰਮ ਆ ਤੇ ਤੁਸੀਂ ਕਿਵੇਂ ਕਰਨਾ ਵਾ। ਸੋ ਆਪਾਂ ਗੱਲ ਕਰਦੇ ਹਾਂ ਜਿਹੜੇ ਮੇਰੇ ਭੈਣ ਭਰਾ ਕੈਨੇਡਾ, ਅਮਰੀਕਾ, ਇੰਗਲੈਂਡ, ਨਿਊਜ਼ੀਲੈਂਡ, ਪੁਰਤਗਾਲ, ਸਵਿਟਜ਼ਰਲੈਂਡ ਕਿਸੇ ਵੀ ਕੰਟਰੀ ਦੇ ਵਿੱਚ ਗਏ ਹੋਏ ਨੇ, ਉਹ ਕਿਵੇਂ ਕੰਮ ਕਰ ਸਕਦੇ ਨੇ। ਕੰਮ ਬਹੁਤ ਹੀ ਸੌਖਾ ਵਾ। ਉਹਦੇ ਵਾਸਤੇ ਤੁਹਾਡੇ ਕੋਲ ਸਿਰਫ ਇੱਕ ਐਂਡਰੋਇਡ ਫੋਨ ਚਾਹੀਦਾ, ਜਿਹੜੀ ਮਰਜ਼ੀ ਕੰਪਨੀ ਦਾ ਹੋਵੇ, ਤੇ ਉਹਦਾ ਫਰੰਟ ਤੇ ਬੈਕ ਕੈਮਰਾ ਹੋਣਾ ਚਾਹੀਦਾ ਵਾ ਜੀ। ਦੇਖੋ ਉਹ ਕਿਹੜਾ ਕੰਮ ਆ। ਸਭ ਤੋਂ ਪਹਿਲਾਂ ਜਿਵੇਂ ਕਿ ਤੁਹਾਨੂੰ ਮੈਂ ਦੱਸਦਾ, ਆਪਣੀ ਹਰ ਇੱਕ ਵੀਡੀਓ ਦੇ ਵਿੱਚ ਦੱਸਦਾ ਵੀ ਤੁਸੀਂ ਫੇਸਬੁੱਕ, YouTube, Instagram, Telegram ਤੇ WhatsApp ਤੋਂ ਤੁਸੀਂ ਪੈਸੇ ਕਿਵੇਂ ਕਮਾ ਸਕਦੇ ਹੋ। ਸੋ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, YouTube ਦੇ ਉੱਤੇ ਆਪਣਾ ਤੁਸੀਂ YouTube channel ਬਣਾ ਲੈਣਾ, Facebook ਤੇ ਪੇਜ ਬਣਾ ਲੈਣਾ, Instagram ਤੇ ਤੁਸੀਂ ਆਪਣਾ ਇੱਕ ਪੇਜ ਬਣਾ ਲੈਣਾ। YouTube ਦੇ ਉੱਤੇ ਤੁਸੀਂ ਆਪਣਾ ਚੈਨਲ ਬਣਾ ਲੈਣਾ, Facebook ਤੇ Instagram ਦੇ ਉੱਤੇ ਤੁਸੀਂ ਆਪਣਾ ਪੇਜ ਬਣਾ ਲੈਣਾ ਜੀ। ਹੁਣ ਕੀ ਕਰਨਾ ਵਾ, ਦੇਖੋ ਤੁਸੀਂ ਇੱਕ ਵਲੋਗ ਸ਼ੂਟ ਕਰਨਾ ਵਾ। ਤੁਸੀਂ ਦੇਖਿਆ ਹੋਣਾ ਬਹੁਤ ਸਾਰੇ ਇਹੋ ਜਿਹੇ ਵਲੋਗਰ ਹੈਗੇ ਨੇ ਜਿਹੜੇ ਮਤਲਬ ਵੀ ਯਾਰ ਅਲੱਗ-ਅਲੱਗ ਦੇਸ਼ਾਂ ਦੇ ਵਿੱਚ, ਅਲੱਗ-ਅਲੱਗ ਸਟੇਟਾਂ ਦੇ ਵਿੱਚ ਜਾਂਦੇ ਨੇ, ਉੱਥੋਂ ਦਾ ਫੋਨ ਦੇ ਰਾਹੀਂ ਉਹ ਵਲੋਗ ਸ਼ੂਟ ਕਰਦੇ ਨੇ, ਫੋਨ ਤੋਂ ਹੀ ਉਹ ਐਡਿਟ ਕਰਦੇ ਨੇ, ਐਡਿਟ ਕਰਕੇ YouTube ਦੇ ਉੱਤੇ ਅਪਲੋਡ ਕਰ ਦਿੰਦੇ ਨੇ। ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਨਾ ਸਾਰਿਆਂ ਨਾਲੋਂ ਅਗਰ ਦੇਖਿਆ ਜਾਵੇ ਵੱਧ ਕਿਹੜੀ ਚੀਜ਼ ਦੇਖੀ ਜਾਂਦੀ ਹੈ ਤਾਂ ਉਹ ਹੈਗਾ ਵਲੋਗ ਚੈਨਲ। ਵਲੋਗ ਚੈਨਲ ਸਾਰਿਆਂ ਨਾਲੋਂ ਵੱਧ ਦੇਖੇ ਜਾਂਦੇ ਆ ਵਲੋਗ ਚੈਨਲ, ਠੀਕ ਆ। ਅਗਰ ਤੁਸੀਂ ਵਲੋਗ ਬਣਾਉਣਾ ਸ਼ੁਰੂ ਕਰ ਦੋਗੇ ਨਾ ਤਾਂ ਤੁਸੀਂ ਮਹੀਨੇ ਦੇ ਬਹੁਤ ਵਧੀਆ ਤੁਸੀਂ ਕਮਾਈ ਕਰ ਸਕਦੇ ਹੋ। ਦੇਖੋ ਜੇ ਤਾਂ ਤੁਸੀਂ ਇੰਗਲੈਂਡ, ਨਿਊਜ਼ੀਲੈਂਡ, ਆਸਟ੍ਰੇਲੀਆ, ਕੈਨੇਡਾ ਕਿਸੇ ਵੀ ਕੰਟਰੀ ਦੇ ਵਿੱਚ ਰਹਿੰਦੇ ਹੋ, ਤੁਸੀਂ ਉੱਥੋਂ ਦਾ ਵਲੋਗ ਬਣਾ ਕੇ ਪਾਉਂਦੇ ਹੋ ਤਾਂ ਤੁਸੀਂ ਮਹੀਨੇ ਦੇ 3000 ਤੋਂ ਲੈ ਕੇ 5000 ਡਾਲਰ ਤੁਸੀਂ ਬੜੇ ਆਰਾਮ ਨਾਲ ਤੁਸੀਂ ਘਰੇ ਬੈਠ ਕੇ ਤੁਸੀਂ ਕਮਾ ਸਕਦੇ ਹੋ। ਫਿਰ ਜੇ ਅਗਰ ਤੁਸੀਂ ਇੰਡੀਆ ਦੇ ਵਿੱਚ ਰਹਿੰਦੇ ਹੋ, ਜੇ ਇੰਡੀਆ ਦੇ ਵਿੱਚ ਤੁਸੀਂ ਕਿਸੇ ਵੀ ਮਤਲਬ ਜ਼ਿਲ੍ਹੇ ਦੇ ਵਿੱਚ ਜਾਂ ਸਟੇਟ ਦੇ ਵਿੱਚ ਜਾਂਦੇ ਹੋ, ਤੁਸੀਂ ਉਹ ਚੀਜ਼ ਜਿਹੜੀ ਫੇਮਸ ਆ ਜਾਂ ਕੋਈ ਫੇਮਸ ਨਹੀਂ ਵੀ ਹੈਗੀ, ਵਧੀਆ ਵਲੋਗ ਬਣਾ ਕੇ ਪਾ ਦਿੰਦੇ ਹੋ, ਤਾਂ ਤੁਸੀਂ ਮੰਨ ਕੇ ਚਲੋ 2 ਲੱਖ ਤੋਂ ਲੈ ਕੇ 3 ਲੱਖ ਰੁਪਈਆ, 2 ਲੱਖ ਤੋਂ ਲੈ ਕੇ 3 ਲੱਖ ਰੁਪਈਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਆਪਣੇ ਘਰੇ ਰਹਿ ਕੇ ਹੀ ਤੁਸੀਂ ਕਮਾ ਸਕਦੇ ਹੋ। ਸ਼ੂਟ ਦੇਖੋ ਕਿਵੇਂ ਕਰਨਾ ਵਾ। ਜਿਵੇਂ ਮੰਨ ਕੇ ਚੱਲੋ ਤੁਸੀਂ ਕੈਨੇਡਾ, ਅਮਰੀਕਾ ਜਾਂ ਇੰਗਲੈਂਡ ਦੇ ਵਿੱਚ ਰਹਿੰਦੇ ਹੋ, ਤੁਸੀਂ ਉੱਥੋਂ ਦਾ ਸ਼ੂਟ ਕਰਨਾ ਵਾ ਕਿਹੜੀ ਥਾਂ ਦਾ, ਜਿਹੜੀਆਂ ਉੱਥੋਂ ਦੀਆਂ ਫੇਮਸ ਜਗ੍ਹਾ ਨੇ, ਹਨਾ, ਤੁਸੀਂ ਉੱਥੋਂ ਦੇ ਬਾਰੇ ਦੱਸਣਾ ਵਾ ਵੀ ਇਹ ਜਗ੍ਹਾ ਵਾ, ਵੀ ਇੱਥੇ ਆ ਇਹਦੀ ਰਿਆਸਤ ਸੀ, ਇੱਦਾਂ ਬਣਿਆ ਵਾ, ਇਹ ਚੀਜ਼ ਨੂੰ ਫਲਾਣਾ ਢਿਮਕਾ, ਜੋ ਵੀ ਉਹਦੇ ਬਾਰੇ ਫੇਮਸ ਚੀਜ਼ ਆ ਨਾ, ਪਹਿਲਾਂ ਉਹਦੀ ਨੌਲੇਜ ਇਕੱਠੀ ਕਰਨੀ ਹੈ ਗੂਗਲ ਦੇ ਉੱਤੋਂ। ਗੂਗਲ ਤੋਂ ਨੌਲੇਜ ਇਕੱਠੀ ਕਰਕੇ ਤੇ ਤੁਸੀਂ ਆਪਣੀ ਵੀਡੀਓ ਦੇ ਵਿੱਚ ਪਿੱਛੇ ਵੋਇਸ ਓਵਰ ਦੇਈ ਜਾਣਾ ਤੁਸੀਂ, ਤੁਹਾਡਾ ਫੇਸ ਵੀ ਨਹੀਂ ਆਏਗਾ ਇਹਦੇ ਵਿੱਚ, ਤੁਹਾਨੂੰ ਫੇਸ ਲਿਆਉਣ ਦੀ ਲੋੜ ਨਹੀਂ ਹੈਗੀ, ਤੁਸੀਂ ਸਿਰਫ ਆਪਣੀ ਵੋਇਸ ਓਵਰ ਦੇਣੀ ਆ, ਵੋਇਸ ਬਾਰੇ ਦੱਸੀ ਜਾਣਾ ਵੀ ਆਹ ਵਾ, ਠੀਕ ਆ। ਕਿਉਂਕਿ ਇਹੋ ਜਿਹੜੀ ਚੀਜ਼ਾਂ ਨੇ ਕੈਨੇਡਾ ਅਮਰੀਕਾ ਨੂੰ, ਜਿਵੇਂ ਮੰਨ ਕੇ ਚਲੋ ਉਦਾਹਰਨ ਦੇ ਤੌਰ 'ਤੇ ਮੈਂ ਆ ਨਾ, ਮੈਂ ਯਾਰ ਕੈਨੇਡਾ ਨਹੀਂ ਜਾ ਸਕਦਾ ਹੈਗਾ, ਬਟ ਮੈਂ ਕੈਨੇਡਾ ਦੀਆਂ ਫੇਮਸ ਚੀਜ਼ਾਂ ਨੇ ਜਾਂ ਕੋਈ ਹੋਰ ਚੀਜ਼ਾਂ ਨੇ ਨਾ, ਉਹ ਮੈਂ ਦੇਖਣਾ ਚਾਹੁੰਦਾ ਵਾਂ ਸਿਰਫ ਘਰੇ ਬੈਠ ਕੇ ਆਪਣੇ ਫੋਨ ਦੇ ਉੱਤੋਂ ਜਾਂ ਫਿਰ ਲੈਪਟਾਪ ਜਾਂ ਕੰਪਿਊਟਰ ਦੇ ਉੱਤੋਂ। ਅਗਰ ਤੁਸੀਂ ਬਣਾਉਂਗੇ ਤਾਂ ਇਹ ਚੀਜ਼ਾਂ ਸਾਡੇ ਲੋਕ ਨੇ ਜਿਹੜੇ ਬਹੁਤ ਦੇਖਦੇ ਨੇ। ਜੇ ਮੰਨ ਕੇ ਚਲੋ ਤੁਸੀਂ ਕੈਨੇਡਾ ਦੇ ਵਿੱਚ ਚੀਜ਼ ਬਣਾਉਂਗੇ ਨਾ, ਕੈਨੇਡਾ ਦੇ ਵੀ ਇਹੋ ਜਿਹੇ ਲੋਕ ਹੋਣੇ ਜਿਨ੍ਹਾਂ ਨੂੰ ਕੈਨੇਡਾ ਦੀ ਉਹ ਚੀਜ਼ ਬਾਰੇ ਨਹੀਂ ਵੀ ਪਤਾ ਹੋਊਗਾ। ਸੋ ਉਹ ਚੀਜ਼ ਲੋਕ ਤੁਹਾਡੀ ਵੀਡੀਓ ਦੇਖਣਗੇ ਤੇ ਉੱਥੇ ਘੁੰਮਣ ਦੇ ਵਾਸਤੇ ਜ਼ਰੂਰ ਆਉਣਗੇ। ਤੇ ਉਸ ਤੋਂ ਬਾਅਦ ਤੁਸੀਂ ਦੇਖ ਲਓ ਪੰਜਾਬੀ ਆਪਣੇ ਬਹੁਤ ਇਹੋ ਜਿਹੇ ਵਲੋਗਰ ਹੈਗੇ ਨੇ ਜਿਹੜੇ ਇੰਟਰਨੈਸ਼ਨਲ ਵਲੋਗਰ ਵੀ ਹੈਗੇ ਨੇ, ਕੋਈ ਚਾਈਨਾ ਦੇ ਵਿੱਚ ਜਾ ਰਿਹਾ, ਕੋਈ ਸਵਿਟਜ਼ਰਲੈਂਡ ਜਾ ਰਿਹਾ, ਕੋਈ ਕਿਤੇ ਜਾ ਰਿਹਾ, ਉੱਥੋਂ ਦਾ ਵਲੋਗ ਬਣਾ ਕੇ ਉਹ ਪਾਈ ਜਾ ਰਹੇ ਨੇ, ਉਹਨਾਂ ਦੇ ਵਿੱਚ ਮਿਲੀਅਨ ਦੇ ਵਿੱਚ ਵਿਊ ਆ ਰਹੇ ਨੇ ਤੇ ਉਹ ਮਹੀਨੇ ਦੀ 3-4 ਲੱਖ ਰੁਪਇਆ ਕਮਾਈ ਬੜੇ ਆਰਾਮ ਨਾਲ ਉਹ ਕਰਦੇ ਪਏ ਨੇ। ਤੁਸੀਂ ਵੀ ਇੱਦਾਂ ਕਰ ਸਕਦੇ ਹੋ। ਜੇ ਤਾਂ ਦੇਖੋ ਤੁਸੀਂ ਆਪਣੇ ਇੱਥੇ ਆਪਣੇ ਇੰਡੀਆ ਦੇਸ਼ ਦੇ ਵਿੱਚ ਹੋ ਤੁਸੀਂ, ਹੈ ਨਾ, ਇੰਡੀਆ ਕੰਟਰੀ ਦੇ ਵਿੱਚ ਹੋ ਤੁਸੀਂ ਜਾਂ ਪੰਜਾਬ ਦੇ ਵਿੱਚ ਰਹਿੰਦੇ ਹੋ ਤੁਸੀਂ, ਹੈ ਨਾ, ਤਾਂ ਤੁਸੀਂ ਕੀ ਕਰ ਸਕਦੇ ਹੋ, ਆਪਣੇ ਪੰਜਾਬ ਤੋਂ ਹੀ ਸ਼ੁਰੂ ਕਰ ਸਕਦੇ ਹੋ, ਆਪਣੇ ਸ਼ਹਿਰ ਤੋਂ ਹੀ ਸ਼ੁਰੂ ਕਰ ਸਕਦੇ ਹੋ। ਤੁਹਾਡੇ ਸ਼ਹਿਰ ਦੀਆਂ ਜਿਹੜੀਆਂ ਚੀਜ਼ਾਂ ਫੇਮਸ ਨੇ ਤੁਸੀਂ ਉਹਨਾਂ ਦੇ ਵਲੋਗ ਬਣਾਉਣੇ ਸ਼ੁਰੂ ਕਰ ਦਿਓ। ਫਿਰ ਉਸ ਤੋਂ ਬਾਅਦ ਤੁਸੀਂ ਅਲੱਗ ਜ਼ਿਲ੍ਹੇ ਦੇ ਵਿੱਚ ਚੱਲ ਜਾਓ, ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਜਾਂਦੇ ਰਹੋ, ਕਿਉਂਕਿ ਜਿਹੜੀ ਸਾਡੀ ਧਰਤੀ ਹੈ ਗੁਰੂ ਪੀਰਾਂ ਦੀ ਧਰਤੀ ਹੈ ਸਾਡੀ, ਅਤੇ ਸਾਡੇ ਬਹੁਤ ਹੀ ਇਹੋ ਜਿਹੀਆਂ ਇਤਿਹਾਸਕ ਜਗ੍ਹਾ ਹੈਗੀਆਂ ਨੇ। ਅਗਰ ਤੁਸੀਂ ਲੋਕਾਂ ਨੂੰ ਦੱਸੋਗੇ ਤਾਂ ਉਹ ਲੋਕ ਬੜੀ ਦਿਲਚਸਪੀ ਨਾਲ ਦੇਖਦੇ ਨੇ, ਕਿਉਂਕਿ ਇਹ ਜਿਹੜੇ ਵਲੋਗ ਨੇ ਨਾ ਇਕੱਲੇ ਸਿਰਫ ਆਪਣੇ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਨਹੀਂ ਦੇਖੇ ਜਾਂਦੇ ਹੈਗੇ, ਜਾਂ ਫਿਰ ਕੈਨੇਡਾ ਅਮਰੀਕਾ ਦੇ ਵਿੱਚ ਨਹੀਂ ਦੇਖੇ ਜਾਂਦੇ, ਇਹ ਪੂਰੇ ਵਰਲਡ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਦੇਖੇ ਜਾਂਦੇ ਨੇ। ਜਿਹੜੇ ਕੈਨੇਡਾ ਦਾ ਵਲੋਗ ਬਣੇਗਾ ਉਹ ਅਮਰੀਕਾ 'ਚ ਵੀ ਦੇਖਿਆ ਜਾਏਗਾ, ਇੰਗਲੈਂਡ 'ਚ ਵੀ ਦੇਖਿਆ ਜਾਏਗਾ, ਆਸਟ੍ਰੇਲੀਆ ਦੇ ਵਿੱਚ ਵੀ ਦੇਖਿਆ ਜਾਏਗਾ ਅਤੇ ਇੰਡੀਆ ਦੇ ਵਿੱਚ ਤਾਂ ਨੋਰਮਲੀ ਉਹ ਦੇਖਿਆ ਹੀ ਜਾਏਗਾ। ਅਗਰ ਤੁਸੀਂ ਇੰਡੀਆ ਦਾ ਵਲੋਗ ਬਣਾਉਂਦੇ ਹੋ ਤਾਂ ਕੈਨੇਡਾ, ਇੰਗਲੈਂਡ, ਅਮਰੀਕਾ, ਆਸਟ੍ਰੇਲੀਆ ਵਰਗੀਆਂ, ਯੂਰਪ ਵਰਗੀਆਂ ਕੰਟਰੀਆਂ ਹੋ ਗਈਆਂ, ਹੈ ਨਾ, ਤਾਂ ਉਹਨਾਂ ਦੇ ਵਿੱਚ ਵੀ ਇਹ ਤੁਹਾਡੇ ਵਲੋਗ ਦੇਖੇ ਜਾਣਗੇ ਤਾਂ ਤੁਸੀਂ ਮਹੀਨੇ ਦੇ ਬਹੁਤ ਵਧੀਆ ਪੈਸੇ ਤੁਸੀਂ ਕਮਾਉਣੇ ਸ਼ੁਰੂ ਕਰ ਦੋਗੇ। ਇਹ ਵਲੋਗ ਦੇ ਵਿੱਚ ਖਰਚਾ ਕੋਈ ਨਹੀਂ ਹੈਗਾ, ਬਹੁਤ ਹੀ ਘੱਟ ਖਰਚਾ ਵਾ ਤੁਹਾਡਾ, ਸਿਰਫ ਆਉਣ ਜਾਣ ਦਾ ਖਰਚਾ ਹੀ ਆ ਟਰੈਵਲਿੰਗ ਦਾ। ਅਗਰ ਤੁਸੀਂ ਲੋਕਲ ਵਲੋਗ ਬਣਾਉਂਦੇ ਹੋ, ਹੈ ਨਾ, ਲੋਕਲ ਤੁਸੀਂ ਰਹਿੰਦੇ ਹੋ ਕੈਨੇਡਾ ਦੇ ਵਿੱਚ, ਤੁਸੀਂ ਕਿਤੇ ਵੀ ਰਹਿੰਦੇ ਹੋ, ਬਰੈਂਪਟਨ ਰਹਿੰਦੇ ਹੋ, ਟੋਰਾਂਟੋ ਰਹਿੰਦੇ ਹੋ, ਹੈ ਨਾ, ਵਿਨੀਪੈਗ ਰਹਿੰਦੇ ਹੋ, ਕਿਤੇ ਵੀ ਰਹਿੰਦੇ ਹੋ, ਤੁਸੀਂ ਉਸ ਜਗ੍ਹਾ ਦਾ ਤੁਸੀਂ ਬਣਾਉਣਾ ਸ਼ੁਰੂ ਕਰ ਦਿਓ। ਤੁਸੀਂ ਹਫ਼ਤੇ ਦੇ ਵਿੱਚ ਇੱਕ ਦਿਨ ਕੱਢੋ, ਇੱਕ ਦਿਨ ਦੇ ਵਿੱਚ ਤੁਸੀਂ 3 ਤੋਂ ਲੈ ਕੇ 4 ਵਲੋਗ ਸ਼ੁਰੂ ਕਰ ਸਕਦੇ ਹੋ, ਜਿਹਦੀ ਟਾਈਮ ਡਿਊਰੇਸ਼ਨ ਹੋਏਗੀ 10 ਮਿੰਟ। 10 ਮਿੰਟ ਦਾ ਤੁਸੀਂ ਵਲੋਗ ਬਣਾਉਣਾ ਵਾ, 10 ਤੀਆ 30, ਤਿੰਨ ਵਲੋਗ ਬਣਾ ਲੈਣੇ ਆ ਤੁਸੀਂ 10-10 ਮਿੰਟ ਦੇ, ਤੇ ਤੁਸੀਂ ਐਡਿਟ ਕਰਨੀ ਆ। ਐਡਿਟ ਕਿਵੇਂ ਕਰਨਾ? VN video editor ਤੁਸੀਂ ਡਾਊਨਲੋਡ ਕਰੋ ਜਾਂ ਕੈਪ ਕੱਟ, ਕੈਪਕਟ ਡਾਊਨਲੋਡ ਕਰੋ ਤੇ ਉੱਤੇ ਕੰਮ ਕਰਨਾ ਸ਼ੁਰੂ ਕਰ ਦਿਓ। VN video editor ਦੇ ਵਿੱਚ ਐਡੀਟਿੰਗ ਕਿਵੇਂ ਕਰਦੀ ਹੈ, ਉੱਤੇ ਮੈਂ ਆਲਰੇਡੀ ਪਹਿਲਾਂ ਇੱਕ ਵੀਡੀਓ ਬਣਾਈ ਹੋਈ ਆ। ਅਗਰ ਤੁਸੀਂ ਮੇਰੀ ਉਹ ਵੀਡੀਓ ਨਹੀਂ ਦੇਖੀ ਤਾਂ ਪਲੀਜ਼ ਮੇਰੇ ਚੈਨਲ ਤੇ ਜਾ ਕੇ ਤੁਸੀਂ ਉਹ ਵੀਡੀਓ ਨੂੰ ਦੇਖੋ। ਤੁਸੀਂ ਬਹੁਤ ਹੀ ਸੌਖੀ ਐਡੀਟਿੰਗ ਆ, ਬਸ ਕੁਛ ਨਹੀਂ ਕਰਨਾ ਹੈਗਾ, ਤੁਸੀਂ ਵਲੋਗ ਬਣਾਉਣਾ ਤੇ ਤੁਸੀਂ ਆਪਾਂ ਐਡਿਟ ਕਰਨਾ ਤੇ YouTube channel ਦੇ ਉੱਤੇ ਪਾ ਦੇਣਾ, Facebook ਤੇ ਪਾ ਦੇਣਾ ਤੇ Instagram ਤੇ ਵੀ ਤੁਸੀਂ ਪਾ ਦੇਣਾ ਵਾ। ਹੁਣ YouTube ਤੇ ਵੀ ਦੇਖੋ ਤੁਸੀਂ ਘੱਟੋ ਘੱਟ 40-50 ਹਜ਼ਾਰ ਰੁਪਏ ਨੋਰਮਲੀ ਮਹੀਨੇ ਦਾ ਤੁਸੀਂ ਕਮਾ ਲਓਗੇ। Facebook ਤੋਂ ਵੀ ਤੁਸੀਂ ਇੰਨਾ ਕੁ ਕਮਾ ਹੀ ਲਵੋਗੇ। Instagram ਤੋਂ ਵੀ ਜੇ ਆਪਾਂ 10-15 ਹਜ਼ਾਰ ਰੁਪਏ ਮੰਨ ਕੇ ਚੱਲੀਏ ਤਾਂ ਮੰਨ ਕੇ ਚੱਲੋ ਤੁਸੀਂ ਮਹੀਨੇ ਦੇ 2-2.5 ਲੱਖ ਰੁਪਏ ਤੁਸੀਂ ਬਹੁਤ ਹੀ ਸੌਖੇ ਤਰੀਕੇ ਨਾਲ ਤੁਸੀਂ ਕਮਾ ਸਕਦੇ ਹੋ ਜੀ। ਇਹਦੇ ਵਿੱਚ ਖਰਚਾ ਘੱਟ ਆ ਤੇ ਆਮਦਨ ਬਹੁਤ ਜ਼ਿਆਦਾ ਵਾ। ਇੱਕ ਵਾਰ ਤੁਸੀਂ ਇਹ ਚੀਜ਼ ਸ਼ੁਰੂ ਕਰ ਲਓ, ਇਹ ਚੀਜ਼ ਆ ਤੁਹਾਡੀ 10 ਤੋਂ 15 ਦਿਨ ਦੇ ਵਿੱਚ ਗਰੋ ਹੋਣੀ ਸ਼ੁਰੂ ਹੋ ਜੂਗੀ। ਤੁਸੀਂ YouTube, Facebook, Instagram ਦੇ ਉੱਤੋਂ ਤੁਸੀਂ ਬਹੁਤ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ। ਇਹ ਤਾਂ ਹੋ ਗਏ ਜਿਹੜੀ ਤੁਸੀਂ ਵੀਡੀਓ ਪਾਉਣ ਦੇ ਨਾਲ ਤੁਹਾਨੂੰ ਪੈਸੇ ਆਉਣਗੇ। ਹੁਣ ਜਿਹੜਾ ਮੈਂ ਤੁਹਾਨੂੰ ਇੱਕ ਹੋਰ ਤਰੀਕਾ ਦੱਸਦਾ ਤੁਹਾਨੂੰ ਪੈਸੇ ਕਿਵੇਂ ਆਉਣਗੇ, ਉਹ ਤਰੀਕਾ ਹੈਗਾ ਵਾ ਤੁਹਾਨੂੰ ਸਪਾਂਸਰਸ਼ਿਪਾਂ ਬਹੁਤ ਮਿਲਣਗੀਆਂ, ਕਿਉਂਕਿ ਜਿਹੜਾ ਵਲੋਗ ਦਾ ਚੈਨਲ ਹੁੰਦਾ ਨਾ, ਤੁਸੀਂ ਘੁੰਮ ਘੁੰਮ ਕੇ ਕਿਤੇ ਜਗ੍ਹਾ ਦਿਖਾ ਰਹੇ ਹੋ, ਉਹਦੇ ਵਿੱਚ ਬਹੁਤ ਹੀ ਜ਼ਿਆਦਾ ਸਪਾਂਸਰਸ਼ਿਪਾਂ ਨੇ। ਜਿਹੜੀ ਸਪਾਂਸਰਸ਼ਿਪ ਸ਼ੁਰੂ ਹੁੰਦੀ ਆ ਉਹ 50,000 ਤੋਂ ਸ਼ੁਰੂ ਹੋ ਜਾਂਦੀ ਆ। ਤੁਸੀਂ ਉਹਨਾਂ ਦੀ ਚੀਜ਼ ਬਾਰੇ ਦੱਸਣਾ ਵਾ, ਸਿਰਫ 30-40 ਸੈਕਿੰਡ ਬਾਰੇ ਦੱਸਣਾ ਹੀ ਆ, ਉਹਨਾਂ ਦੀ ਤਾਰੀਫ ਹੀ ਕਰਨੀ ਆ ਤੇ ਸੋਰੀ ਇੱਕ ਵੀਡੀਓ ਦੇ ਤੁਹਾਨੂੰ 40-50 ਹਜ਼ਾਰ ਰੁਪਏ ਨੋਰਮਲੀ ਮਿਲ ਜਾਣਾ, ਘੱਟੋ ਘੱਟ ਗਿਆ ਮੈਂ। ਕਈ ਜਦੋਂ ਜਿੱਦਾਂ ਜਿੱਦਾਂ ਤੁਹਾਡਾ ਚੈਨਲ ਵੱਡਾ ਹੁੰਦਾ ਜਾਏਗਾ, ਤੁਹਾਡਾ ਚੈਨਲ ਮੰਨ ਕੇ ਚੱਲੋ 2-3 ਲੱਖ ਜਾਂ 2 ਮਿਲੀਅਨ ਵੀ ਸਬਸਕ੍ਰਾਈਬਰ ਹੋ ਗਏ ਤਾਂ ਤੁਹਾਨੂੰ ਘੱਟੋ ਘੱਟ 3-4 ਲੱਖ ਰੁਪਏ ਦੀ ਤੁਹਾਨੂੰ ਸਪਾਂਸਰਸ਼ਿਪ ਮਿਲਣੀ ਸ਼ੁਰੂ ਹੋ ਜਾਊਗੀ। ਹੁਣ ਆਪਾਂ ਇਸ ਤੋਂ ਬਾਅਦ ਗੱਲ ਕਰੀਏ, ਜਦੋਂ ਤੁਹਾਡਾ ਚੈਨਲ ਵੱਡਾ ਹੋ ਗਿਆ, ਤੁਹਾਡੇ ਸਬਸਕ੍ਰਾਈਬਰ ਵੱਧ ਗਏ, ਤਾਂ ਤੁਸੀਂ ਇੱਕ ਹੋਰ ਕਿਹੜਾ ਤਰੀਕਾ ਵਾ, ਦੇਖੋ ਉਹ ਤੁਹਾਨੂੰ ਕੀ ਕਰਨਗੇ ਲੋਕ ਨੇ ਜਿਹੜੇ, ਉਹ ਤੁਹਾਡਾ ਆਉਣ ਜਾਣ ਰਹਿਣ ਸਹਿਣ ਦਾ ਸਾਰਾ ਖਰਚਾ ਕਰ ਦੇਣਗੇ। ਉਹ ਕਹਿਣਗੇ ਵੀ ਸਾਡੀ ਜਗ੍ਹਾ ਦੇ ਉੱਤੇ ਆ ਕੇ ਰਹੋ ਤੇ ਸਾਡਾ ਵਲੋਗ ਬਣਾਓ, ਸਾਡੇ ਹੋਟਲ ਬਾਰੇ ਦੱਸੋ, ਸਾਡੇ ਰੈਸਟੋਰੈਂਟ ਬਾਰੇ ਦੱਸੋ, ਵੀ ਇਹ ਸਾਰਾ ਕੁਛ ਨਾ ਵੀ ਉਹ ਤੁਹਾਡਾ ਖਾਣਾ ਪੀਣਾ ਰਹਿਣਾ ਸਹਿਣਾ ਸਾਰਾ ਫ੍ਰੀ ਕਰ ਦੇਣਗੇ, ਤੁਹਾਨੂੰ ਟਿਕਟ ਵੀ ਕਰਾ ਕੇ ਦੇਣਗੇ। ਦੇਖੋ ਤੁਹਾਡਾ ਕੁਛ ਹੀ ਨਹੀਂ ਲੱਗਾ, 1 ਰੁਪਈਆ ਵੀ ਤੁਹਾਡਾ ਇਨਵੈਸਟ ਨਹੀਂ ਹੋਇਆ ਹੈਗਾ ਤੇ ਤੁਸੀਂ ਉਹਨਾਂ ਦਾ ਵਲੋਗ ਬਣਾ ਲਿਆ, ਫ੍ਰੀ ਦੇ ਵਿੱਚ ਗਏ ਤੁਸੀਂ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਤੁਸੀਂ ਵਲੋਗ ਬਣਾਇਆ ਤੇ ਤੁਸੀਂ YouTube, Facebook, Instagram ਤੋਂ ਤੁਸੀਂ ਪੈਸੇ ਕਮਾ ਲਏ। ਇਹ ਬਹੁਤ ਵਧੀਆ ਇਵੈਂਟ ਆ ਇਹ, ਜੇ ਅਗਰ ਤੁਸੀਂ ਕੰਮ ਕਰਦੇ ਹੋ ਇਸ ਇਵੈਂਟ ਦੇ ਉੱਤੇ, ਠੀਕ ਹੈ ਜੀ। ਤੇ ਅਗਰ ਤੁਸੀਂ ਕੈਨੇਡਾ, ਅਮਰੀਕਾ, ਇੰਗਲੈਂਡ, New Zealand, Australia ਕਿਸੇ ਵੀ ਕੰਟਰੀ ਦੇ ਵਿੱਚ ਰਹਿੰਦੇ ਹੋ, ਤੁਸੀਂ ਉੱਥੋਂ ਦੀ ਜਿਹੜੀ ਖੂਬਸੂਰਤੀ ਹੈ ਤੁਸੀਂ ਉਹ ਲੋਕਾਂ ਨੂੰ ਦਿਖਾਓ ਤੇ ਲੋਕ ਬਹੁਤ ਸਾਰੇ ਇਹੋ ਜਿਹੇ ਹੈਗੇ ਨੇ ਜਿਹੜੇ ਘਰੇ ਬੈਠ ਕੇ ਇਹੋ ਜਿਹੀ ਚੀਜ਼ਾਂ ਨੂੰ ਦੇਖਣਾ ਚਾਹੁੰਦੇ ਨੇ। ਕਈ ਮੇਰੇ ਭੈਣ ਭਰਾ ਇਹੋ ਜਿਹੇ ਹੈਗੇ ਨੇ ਜਿਹੜੇ ਨਾ ਕੈਨੇਡਾ ਜਾ ਸਕਦੇ, ਨਾ ਅਮਰੀਕਾ ਜਾ ਸਕਦੇ ਹੈਗੇ। ਇਹੋ ਜਿਹੇ ਵੀ ਹੋਣਗੇ ਜਿਨ੍ਹਾਂ ਨੇ ਅੱਜ ਤੱਕ ਕਦੇ ਜਹਾਜ਼ ਵੀ ਨਹੀਂ ਦੇਖਿਆ ਹੈਗਾ ਵੀ ਜਹਾਜ਼ ਕਿੱਦਾਂ ਦਾ ਹੁੰਦਾ, ਅੰਦਰੋਂ ਕਿਵੇਂ ਦਾ ਹੁੰਦਾ ਤੇ ਬਾਹਰੋਂ ਕੋਲ ਖੜ੍ਹ ਕੇ ਦੇਖੀਏ ਕਿਵੇਂ ਦਾ ਹੁੰਦਾ ਵਾ। ਸੋ ਅਗਰ ਤੁਸੀਂ ਉਹ ਜਹਾਜ਼ ਦੇ ਅੰਦਰ ਦੀ ਵੀ ਵੀਡੀਓ ਬਣਾਉਂਗੇ, ਵੀ ਤੁਸੀਂ ਦੱਸੋਗੇ ਵੀ ਹਾਂ ਵੀ ਸਤਿ ਸ਼੍ਰੀ ਅਕਾਲ ਜੀ, ਵੀ ਅੱਜ ਮੈਂ ਇੱਥੇ ਜਾ ਰਿਹਾ ਵਾਂ, ਜਹਾਜ਼ ਦਾ ਵਾ, ਜਹਾਜ਼ ਇੱਦਾਂ ਅੰਦਰੋਂ ਹੁੰਦਾ ਵਾ, ਫਲਾਣਾ ਹੁੰਦਾ, ਢਿਮਕਾਣਾ ਹੁੰਦਾ, ਇਹ ਚੀਜ਼ ਵੀ ਤੁਸੀਂ ਦੱਸੋਗੇ ਤਾਂ ਲੋਕ ਪ੍ਰੋਪਰਲੀ ਸਹੀ ਤਰੀਕੇ ਨਾਲ ਉਹ ਚੀਜ਼ ਨੂੰ ਦੇਖੀ ਜਾਂਦੇ ਨੇ ਤੇ ਤੁਸੀਂ ਇਨਕਮ ਕਰਨੀ ਸ਼ੁਰੂ ਕਰ ਸਕਦੇ ਹੋ ਤੁਸੀਂ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ।
ਅਗਰ ਇਸ ਵੀਡੀਓ ਦੇ ਰਿਗਾਰਡਿੰਗ ਤੁਹਾਡਾ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਆ ਜੀ, ਤਾਂ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜੀ, ਜਾਂ ਤੁਸੀਂ ਇਸ ਵੀਡੀਓ ਦੇ ਕਮੈਂਟ ਦੇ ਵਿੱਚ ਤੁਸੀਂ ਮੈਨੂੰ ਆਪਣਾ ਸਵਾਲ ਤੁਸੀਂ ਜਾਂ ਮੈਨੂੰ ਆਪਣੇ ਕੋਈ ਵੀ ਜੋ ਵੀ ਤੁਹਾਡੀ ਪਰੇਸ਼ਾਨੀ ਹੈਗੀ ਹੈ ਤੁਸੀਂ ਮੈਨੂੰ ਪੁੱਛ ਸਕਦੇ ਹੋ ਜੀ। ਵੀਡੀਓ ਨੂੰ ਖਤਮ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਸਾਰਿਆਂ ਨਾਲ ਇੱਕ ਗੱਲ ਸਾਂਝੀ ਕਰਨੀ ਚਾਹੁੰਦਾ ਜੀ। 15 ਮਾਰਚ ਤੋਂ ਬਾਅਦ ਮੈਂ ਪਟਿਆਲੇ ਸ਼ਹਿਰ ਦੇ ਵਿੱਚ ਇੱਕ ਇਵੈਂਟ ਲਗਾ ਰਿਹਾ ਜੀ, ਜਿਹੜਾ ਇੱਕ ਦਿਨ ਦੀ ਵਰਕਸ਼ਾਪ ਹੋਏਗੀ ਸਾਡੀ, ਜਿਹਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਵੀ ਤੁਸੀਂ ਘਰੇ ਬੈਠ ਕੇ ਆਨਲਾਈਨ ਪੈਸਾ ਤੁਸੀਂ ਕਿਵੇਂ ਕਮਾ ਸਕਦੇ ਹੋ ਜੀ। ਤੇ ਉਹਦੇ ਵਿੱਚ ਮੈਂ ਤੁਹਾਨੂੰ ਚਾਰ ਇਹੋ ਜਿਹੀ ਚੀਜ਼ਾਂ ਕਰਕੇ ਦਿਖਾਵਾਂਗਾ ਜਿਹਦੇ ਮੰਨ ਕੇ ਚਲੋ ਤੁਸੀਂ ਸੋਸ਼ਲ ਮੀਡੀਆ ਤੋਂ ਤੁਸੀਂ ਪੈਸੇ ਕਮਾਉਣਾ ਚਾਹੁੰਦੇ ਹੋ ਨਾ, ਤੁਹਾਨੂੰ ਉਹ ਚਾਰ ਚੀਜ਼ਾਂ ਦਾ ਆਉਣਾ ਬਹੁਤ ਜ਼ਰੂਰੀ ਆ। ਜਿਹਦੇ ਵਿੱਚ ਹੋ ਗਿਆ ਵੀਡੀਓ ਨੂੰ ਸ਼ੂਟ ਕਿਵੇਂ ਕਰੀਦਾ ਵਾ, ਜਿਵੇਂ ਹੁਣ ਮੈਂ ਤੁਹਾਨੂੰ ਵਲੋਗ ਬਾਰੇ ਦੱਸਿਆ ਨਾ, ਵਲੋਗ ਕਿਵੇਂ ਸ਼ੂਟ ਕਰੀਦਾ। ਤੁਸੀਂ ਅਗਰ ਆਪਣਾ ਫੇਸ ਨਹੀਂ ਦਿਖਾਉਣਾ ਚਾਹੁੰਦੇ ਤਾਂ ਤੁਸੀਂ ਆਪਣੀ ਵੋਇਸ ਦੇ ਸਕਦੇ ਹੋ, ਉਹ ਮੈਂ ਤੁਹਾਨੂੰ ਉਸ ਇਵੈਂਟ ਦੇ ਵਿੱਚ ਸਿਖਾਵਾਂਗਾ। ਤੁਸੀਂ ਉਹ ਤੋਂ ਬਾਅਦ ਤੁਹਾਨੂੰ ਵੀਡੀਓ ਐਡਿਟ ਕਰਨੀ ਸਿਖਾਊਂਗਾ। VN video editor ਦੇ ਵਿੱਚ ਤੁਸੀਂ ਆਪਣੇ ਮੋਬਾਈਲ ਦੇ ਵਿੱਚ ਵੀ ਮੰਨ ਕੇ ਚੱਲੋ ਤੁਸੀਂ ਇੱਕ ਵਲੋਗ ਸ਼ੂਟ ਕੀਤਾ ਤੇ ਆਪਣੇ ਫੋਨ ਤੋਂ ਹੀ ਤੁਸੀਂ ਉਹਨੂੰ ਐਡਿਟ ਕਰਨਾ ਵਾ। ਤੇ ਉਸ ਤੋਂ ਬਾਅਦ ਤੁਹਾਨੂੰ ਦੱਸਾਂਗਾ ਥੰਬਨੇਲ ਕਿਵੇਂ ਬਣਾਈਦਾ ਤੇ ਅਪਲੋਡ ਕਿਵੇਂ ਕਰੀਦਾ ਤੇ YouTube, Facebook, Instagram ਤੇ ਤੁਸੀਂ ਉਸ ਵਲੋਗ ਨੂੰ ਕਿਵੇਂ ਤੁਸੀਂ ਅਪਲੋਡ ਕਰ ਸਕਦੇ ਹੋ ਤੇ ਤੁਸੀਂ ਮਹੀਨੇ ਦੇ ਬਹੁਤ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ ਜੀ। ਅਗਰ ਤੁਸੀਂ ਮੇਰੀ ਉਹ ਕਲਾਸ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਕਾਲ ਕਰਕੇ ਸਾਡੀ ਟੀਮ ਤੋਂ ਤੁਸੀਂ ਅੱਜ ਹੀ ਆਪਣੀ ਸੀਟ ਬੁੱਕ ਕਰਵਾ ਲਓ ਜੀ, ਕਿਉਂਕਿ 15 ਮਾਰਚ ਤੋਂ ਬਾਅਦ ਮੈਂ ਪਟਿਆਲੇ ਸ਼ਹਿਰ ਦੇ ਵਿੱਚ ਇਹ ਇਵੈਂਟ ਆ ਜਿਹੜਾ ਇੱਕ ਦਿਨ ਦਾ ਜਿਹੜਾ ਉਹ ਲਗਾਇਆ ਜਾਵੇਗਾ ਜੀ। ਸੋ ਮੈਂ ਤਾਂ ਸਾਰਿਆਂ ਨੂੰ ਇਹੀ ਕਹੂੰਗਾ ਜੀ, ਅਗਰ ਤੁਸੀਂ ਜ਼ਿੰਦਗੀ ਦੇ ਵਿੱਚ ਘਰੇ ਬੈਠ ਕੇ ਤੁਸੀਂ ਪੈਸਾ ਕਮਾਉਣਾ ਚਾਹੁੰਦੇ ਹੋ ਤਾਂ ਪਲੀਜ਼ ਇਹ ਜਿਹੜਾ ਇਵੈਂਟ ਆ ਇੱਕ ਵਾਰੀ ਇਸ ਇਵੈਂਟ ਨੂੰ ਜ਼ਰੂਰ ਤੁਸੀਂ ਜੁਆਇਨ ਕਰਕੇ ਦੇਖੋ ਜੀ। ਸੋ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਅਗਰ ਤੁਸੀਂ ਮੇਰਾ ਇਹ ਇਵੈਂਟ ਤੁਸੀਂ ਜੁਆਇਨ ਕਰ ਲੈਂਦੇ ਹੋ ਤਾਂ ਤੁਸੀਂ ਮਹੀਨੇ ਦੇ ਬਹੁਤ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।